ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ Bhaina Da Boutique ਤੇ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ। ਹੁਣ ਥੋੜੇ ਦਿਨ ਆਪਾਂ ਪ੍ਰਿੰਟ ਸੂਟ ਨਹੀਂ ਦਿਖਾਵਾਂਗੇ ਤੇ ਬਾਕੀ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਸਾਰੇ ਹੀ ਮਸ਼ੀਨ ਵਰਕ ਵਾਲੇ ਸੂਟ। ਤੁਹਾਨੂੰ ਦੱਸਾਂਗੇ ਵੀ ਕਿਸ ਕਿਸ ਫੈਬਰਿਕ ਦੇ ਉੱਪਰ ਆਪਾਂ ਇਹ ਰੈਡੀ ਕੀਤੇ ਨੇ। ਐਂਡ ਮਸ਼ੀਨ ਵਰਕ ਦੇ ਸੂਟ ਵੀ ਬਹੁਤ ਸੋਹਣੇ ਪਾਰਟੀ ਵੇਅਰ ਲੁੱਕ ਦੇ ਵਿੱਚ ਬਣ ਜਾਂਦੇ ਨੇ, ਠੀਕ ਹੈ ਜੀ। ਕਈ ਭੈਣਾਂ ਸਾਨੂੰ ਮੈਸੇਜ ਹੁੰਦੇ ਨੇ ਕਿ ਅਸੀਂ ਬਹੁਤ ਹੀ ਸੋਬਰ ਜਿਹਾ ਕੰਮ ਕਰਾਉਣਾ ਚਾਹੁੰਦੇ, ਜ਼ਿਆਦਾ ਸਾਨੂੰ ਹੈਂਡ ਵਰਕ ਨਹੀਂ ਪਸੰਦ ਹੈਗਾ, ਜ਼ਿਆਦਾ ਸ਼ਾਈਨ ਵਾਲਾ ਵਰਕ ਨਹੀਂ ਪਸੰਦ, ਤੁਸੀਂ ਸਾਡੇ ਤੋਂ ਮਸ਼ੀਨ ਵਰਕ ਦੇ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਐਂਡ ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ, ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਕਲਰ ਡਿਜ਼ਾਈਨ ਪਸੰਦ ਹੈ ਐਂਡ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਨਾ, ਬਿਨਾਂ ਸਕਰੀਨਸ਼ਾਟ ਤੋਂ ਮੈਸੇਜ ਨਾ ਕਰਿਓ। ਔਰ ਇੱਕ ਗੱਲ ਹੋਰ ਤੁਸੀਂ ਨੋਟ ਕਰ ਲਓ, ਜਿੰਨੇ ਵੀ ਤੁਹਾਡੇ ਨਾਲ ਡਿਜ਼ਾਈਨ ਆਪਾਂ ਸ਼ੇਅਰ ਕਰਾਂਗੇ, ਇਹਨਾਂ ਡਿਜ਼ਾਈਨਾਂ ਦੇ ਵਿੱਚੋਂ ਅਗਰ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਆ ਰਿਹਾ, ਕੋਈ ਕਲਰ ਨਹੀਂ ਪਸੰਦ, ਤੁਸੀਂ ਕਲਰ ਆਪਣੀ ਚੋਇਸ ਦੇ ਅਕੋਰਡਿੰਗ ਬਣਾ ਸਕਦੇ ਹੋ। ਔਰ ਇੱਕ ਮੇਨ ਗੱਲ ਹੋਰ, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਇਹ ਡਿਜ਼ਾਈਨ ਜਿਹੜੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਬਹੁਤ ਹੀ ਸੋਹਣੇ ਸਿੰਪਲ ਸੋਬਰ ਜਿਹੇ ਸੂਟ ਦੇ ਨਾਲ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ। ਪੋਟਲੀ ਬਟਨ ਦੇ ਕੇ ਆਪਾਂ ਇੱਥੇ ਨੈਕ ਰੈਡੀ ਕੀਤਾ ਹੋਇਆ। ਬਹੁਤ ਹੀ ਸੋਹਣਾ ਜਿਹਾ ਸਿੰਪਲ ਸੋਬਰ ਜਿਹਾ ਸੂਟ ਜਿਹੜਾ ਰੈਡੀ ਹੋਇਆ ਹੋਇਆ। ਲਓ ਜੀ, ਇਹ ਡਿਜ਼ਾਈਨ ਸਾਡਾ ਕਾਫੀ ਟਾਈਮ ਤੋਂ ਚੱਲ ਰਿਹਾ ਜੀ ਐਂਡ ਕਾਫੀ ਡਿਜ਼ਾਈਨ ਆਪਾਂ ਕਾਫੀ ਕਲਰ ਦੇ ਉੱਪਰ ਇਹ ਵਾਲਾ ਡਿਜ਼ਾਈਨ ਜਿਹੜਾ ਬਣਾ ਚੁੱਕੇ ਆ। ਇੱਕ ਕਲਰ ਦੇ ਉੱਪਰ ਨਹੀਂ ਆਪਾਂ ਇਹ ਡਿਜ਼ਾਈਨ ਬਣਾਇਆ, ਆਪਾਂ ਕਾਫੀ ਡਿਜ਼ਾਈਨ, ਸੌਰੀ, ਕਾਫੀ ਕਲਰ ਦੇ ਉੱਪਰ ਇਹ ਵਾਲਾ ਡਿਜ਼ਾਈਨ ਜਿਹੜਾ ਬਣਾਇਆ ਹੋਇਆ, ਠੀਕ ਹੈ ਜੀ। ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ, ਕਲਰ ਕੰਟਰਾਸਟ ਹੋਇਆ ਹੋਇਆ, ਬੜਾ ਹੀ ਪਿਆਰਾ ਜਿਹਾ ਇਸ ਤਰ੍ਹਾਂ ਨੈਕ ਬਣਿਆ ਹੋਇਆ ਐਂਡ ਇਸ ਤਰੀਕੇ ਨਾਲ ਆਪਣੀ ਬਾਜ਼ੂ ਦੇ ਉੱਪਰ ਵਰਕ ਰਹੇਗਾ। ਦੇਖੋ ਜੀ, ਬਹੁਤ ਸੋਹਣੀ ਸ਼ੇਡ ਲਗਾਈ ਹੋਈ ਹੈ, ਨਾ ਇਹ ਕਾਫੀ ਹੈ ਨਾ ਇਹ ਮਹਿਰੂਨ, ਬੜੀ ਹੀ ਪਿਆਰੀ ਜਿਹੀ ਸ਼ੇਡ ਆਪਾਂ ਲਗਾਈ ਹੋਈ ਹੈ ਐਂਡ ਬਹੁਤ ਸੋਹਣਾ ਜਿਹਾ ਡਿਜ਼ਾਈਨ ਬਣਿਆ ਹੋਇਆ। ਦੇਖੋ, ਬਹੁਤ ਪਿਆਰਾ ਸਿੰਪਲ ਸੋਬਰ ਜਿਹਾ ਸੂਟ ਹੈ ਜੀ। ਤੁਸੀਂ ਇਸ ਨੂੰ ਗੁਰਦੁਆਰਾ ਸਾਹਿਬ ਲਈ ਵੀ ਵੇਅਰ ਕਰ ਸਕਦੇ ਹੋ, ਠੀਕ ਹੈ, ਐਂਡ ਛੋਟੇ ਮੋਟੇ ਫੰਕਸ਼ਨ ਦੇ ਉੱਪਰ ਵੀ ਤੁਸੀਂ ਵੇਅਰ ਕਰ ਸਕਦੇ ਹੋ। ਮੈਂ ਫਿਰ ਕਹਿ ਰਹੀ ਹਾਂ ਵੀ ਅਗਰ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਡਿਜ਼ਾਈਨ ਬਣਾਉਣਾ ਚਾਹੁੰਦੇ, ਥੋੜਾ ਜਿਹਾ ਹੋਰ ਪਾਰਟੀ ਵੇਅਰ ਲੁੱਕ ਦੇ ਵਿੱਚ ਜਾਣਾ ਚਾਹੁੰਦੇ, ਤੁਸੀਂ ਸਿੰਥੈਟਿਕ ਫੈਬਰਿਕ ਉੱਪਰ ਬਣਾ ਸਕਦੇ ਹੋ। ਤੁਸੀਂ ਕਰੇਪ ਤੇ ਬਣਾਓ, ਸਿਲਕ ਤੇ ਬਣਾਓ, ਟਿਸ਼ੂ ਤੇ ਬਣਾਓ, ਕ੍ਰਸ਼ ਤੇ ਬਣਾਓ। ਲਓ ਜੀ, ਦੁਪੱਟਾ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ ਹੋਇਆ ਇਸ ਤਰੀਕੇ ਨਾਲ। ਦੇਖੋ, ਬਹੁਤ ਸੋਹਣੇ ਦੁਪੱਟੇ ਦੀ ਟਾਈ ਐਂਡ ਡਾਈ ਹੈ। ਅੱਜ ਦਾ ਜਿਵੇਂ ਤੁਹਾਨੂੰ ਪਤਾ ਹੀ ਕਿਹੜਾ ਮੌਸਮ ਚੱਲ ਰਿਹਾ ਜੀ, ਉਹਦੇ ਕਰਕੇ ਥੋੜਾ ਟਾਈਮ ਲੱਗ ਰਿਹਾ ਦੁਪੱਟੇ ਡਾਈ ਹੋਣ ਨੂੰ, ਕਿਉਂਕਿ ਮੌਸਮ ਦੇ ਅਕੋਰਡਿੰਗ ਤੁਹਾਨੂੰ ਪਤਾ ਫਿਰ ਕੱਪੜਾ ਸੁੱਕਦਾ ਨਹੀਂ ਹੈਗਾ ਤੇ ਟਾਈ ਐਂਡ ਡਾਈ ਨੂੰ ਵੀ ਟਾਈਮ ਲੱਗਦਾ। ਇਸ ਤਰੀਕੇ ਨਾਲ ਜੋ ਲੈਸ ਆਪਾਂ ਸੂਟ ਦੇ ਉੱਪਰ ਦਿੱਤੀ ਹੋਈ, ਉਹੀ ਆਪਾਂ ਦੁਪੱਟੇ ਨੂੰ ਇਸ ਤਰ੍ਹਾਂ ਦਿੱਤੀ ਹੋਈ ਹੈ ਔਰ ਦੁਪੱਟਾ ਤੁਹਾਡਾ ਆਰਾਮ ਨਾਲ ਸਿਰ ਦੇ ਉੱਪਰ ਟਿਕੇਗਾ ਇਸ ਤਰੀਕੇ ਨਾਲ, ਠੀਕ ਹੈ ਜੀ। ਕਾਫੀ ਭੈਣਾਂ ਦੇ ਸਾਨੂੰ ਮੈਸੇਜ ਆ ਰਹੇ ਸੀ ਕਿ ਅਮਨ, ਹਜੇ ਤਾਂ ਤੁਸੀਂ ਪ੍ਰਿੰਟ ਸਾਨੂੰ ਹੋਰ ਦਿਖਾਉਣੇ ਸੀ, ਅਸੀਂ ਇਸੇ ਵੇਟ ਦੇ ਵਿੱਚ ਸੀ। ਪਰ ਭੈਣੋ ਸੌਰੀ, ਸਾਡੀਆਂ ਭੈਣਾਂ ਜਿਹੜੀਆਂ ਨੇ ਵਰਕ ਵਾਲੇ ਸੂਟ ਰੈਡੀ ਕਰਾਉਣੇ ਹੁੰਦੇ ਨੇ, ਉਹਨਾਂ ਦੇ ਵੀ ਸਾਨੂੰ ਮੈਸੇਜ ਆਉਂਦੇ ਰਹਿੰਦੇ ਨੇ ਕਿ ਅਮਨ ਪਲੀਜ਼ ਵਰਕ ਵਾਲੇ ਸੂਟਾਂ ਦੀ ਵੀਡੀਓ ਪਾਓ, ਅਸੀਂ ਹੋਰ ਡਿਜ਼ਾਈਨ ਰੈਡੀ ਕਰਵਾਉਣੇ ਨੇ। ਤੇ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਤੁਹਾਨੂੰ ਵਰਕ ਤੇ ਪ੍ਰਿੰਟ ਵਾਲੇ ਸੂਟ ਜਿਹੜੇ ਨੇ ਇਕੱਠੇ ਦਿਖਾ ਦਈਏ ਇੱਕ ਵੀਡੀਓ ਦੇ ਵਿੱਚ, ਠੀਕ ਹੈ ਜੀ।
ਅਗਰ ਤੁਸੀਂ ਸਲਵਾਰ ਦੇ ਉੱਪਰ ਵਰਕ ਲਾਈਕ ਕਰਦੇ, ਤੁਸੀਂ ਕਰਵਾ ਸਕਦੇ ਹੋ, ਅਗਰ ਤੁਸੀਂ ਨਹੀਂ ਪਸੰਦ ਕਰਦੇ, ਤੁਸੀਂ ਸਕਿਪ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਹ ਆਪਾਂ ਕਾਟਨ ਫੈਬਰਿਕ ਉੱਪਰ ਰੈਡੀ ਕੀਤਾ ਹੋਇਆ, ਬਹੁਤ ਹੀ ਫਾਈਨ ਕੁਆਲਿਟੀ ਦੀ ਕਾਟਨ ਲਗਾਈ ਹੋਈ, ਕੋਈ ਹਲਕੀ ਫੁਲਕੀ ਕਾਟਨ ਆਪਾਂ ਨਹੀਂ ਲਗਾਈ ਹੈਗੀ, ਠੀਕ ਹੈ ਜੀ, ਕਿਉਂਕਿ ਜਿੰਨਾ ਕੱਪੜਾ ਅਸੀਂ ਵਧੀਆ ਵਧੀਆ ਲਗਾਵਾਂਗੇ, ਓਨੀ ਫਿਨਿਸ਼ਿੰਗ ਅੱਛੀ ਆਏਗੀ। ਲਓ ਜੀ, ਅਗਲਾ ਸੂਟ ਚੈੱਕ ਕਰੋ। ਪਹਿਲਾਂ ਤਾਂ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਬਣਿਆ ਹੋਇਆ। ਐਂਡ ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਸੋਹਣਾ ਕੰਮ ਹੈ ਜੀ, ਸਾਫ਼ ਸੁਥਰਾ ਕੰਮ ਕੀਤਾ ਗਿਆ ਹੈ। ਵੀਡੀਓ ਬਣਾਉਣ ਦਾ ਮਤਲਬ ਇਹੀ ਹੁੰਦਾ ਕਿ ਆਪਾਂ ਵੀਡੀਓ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਈਏ। ਇਹ ਨਹੀਂ ਹੈਗਾ ਕਿ ਵੀਡੀਓ ਦੂਰ ਕੈਮਰਾ ਲਾ ਕੇ ਵੀਡੀਓ ਬਣਾਤੀ ਹਨਾ, ਆਪਾਂ ਬੈਠੇ ਕਿਤੇ ਹੋਰ ਆ, ਕੈਮਰਾ ਕਿਤੇ ਸਾਡਾ ਹੋਰ ਚੱਲ ਰਿਹਾ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਲਓ ਜੀ, ਇਸ ਤਰੀਕੇ ਨਾਲ ਰਹੇਗਾ ਤੁਹਾਨੂੰ ਪਤਾ ਘੇਰ ਦੇ ਉੱਪਰ ਕੰਮ, ਬਹੁਤ ਸੋਹਣਾ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ। ਐਂਡ ਇਸ ਤਰੀਕੇ ਨਾਲ ਆਪਾਂ ਬਹੁਤ ਹੀ ਪਿਆਰੀ ਜਿਹੀ ਲੇਸ ਜਿਹੜੀ ਦਿੱਤੀ ਹੋਈ ਹੈ, ਸੂਟ ਨੂੰ ਫਿਨਿਸ਼ਿੰਗ ਲਗਾਈ ਹੋਈ ਹੈ ਬਹੁਤ ਹੀ ਪਿਆਰੀ ਜੀ, ਚਾਕ ਘੇਰੇ ਦੇ ਉੱਪਰ। ਐਂਡ ਇਸ ਤਰੀਕੇ ਨਾਲ ਆਪਣੀਆਂ ਬਾਹਾਂ ਦੇ ਉੱਪਰ ਕੰਮ, ਬਾਹਾਂ ਦਾ ਕੰਮ ਮੈਂ ਤੁਹਾਨੂੰ ਦਿਖਾਉਣੀ ਆ, ਬਹੁਤ ਹੀ ਸੋਹਣਾ ਜਿਹਾ ਬਾਹਾਂ ਦੇ ਉੱਪਰ, ਬਾਜ਼ੂ ਦੇ ਉੱਪਰ ਕੰਮ ਜਿਹੜਾ ਹੋਇਆ ਹੋਇਆ ਇਸ ਤਰੀਕੇ ਨਾਲ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ। ਐਂਡ ਕਲਰ ਕੰਟਰਾਸਟ ਬੜਾ ਹੀ ਸੋਹਣਾ ਸੋਬਰ ਜਿਹਾ ਲਾਈਟ ਜਿਹਾ ਕੰਟਰਾਸਟ ਬਣਿਆ ਹੋਇਆ, ਬੜਾ ਹੀ ਪਿਆਰਾ ਜਿਹਾ। ਐਂਡ ਕਿਤੇ ਵੀ ਤੁਸੀਂ ਇਹ ਵਾਲਾ ਸੂਟ ਜਿਹੜੇ ਨੇ ਵੇਅਰ ਕਰਕੇ ਜਾ ਸਕਦੇ ਹੋ। ਇਸ ਤਰੀਕੇ ਨਾਲ ਨੈਕ ਰਹੇਗਾ ਆਪਣਾ, ਦੇਖੋ ਕਿੰਨਾ ਪਿਆਰਾ ਜਿਹਾ ਸੋਬਰ ਜਿਹਾ ਡਿਜ਼ਾਈਨ ਜਿਹੜਾ ਬਣਿਆ ਹੋਇਆ। ਐਂਡ ਜਿਹੜਾ ਫੈਬਰਿਕ ਰਹੇਗਾ ram tax Pashmina, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਲਗਜ਼ਰੀ ਪਸ਼ਮੀਨੇ ਤੇ ਕਰਵਾਓ, ram tax ਪਸ਼ਮੀਨੇ ਦੇ ਉੱਪਰ ਕਰਵਾਓ, ਸਿਲਕ ਪਸ਼ਮੀਨੇ ਦੇ ਉੱਪਰ ਕਰਾਓ, ਉਹ ਤੁਹਾਡੀ ਚੁਆਇਸ ਰਹੇਗੀ, ਠੀਕ ਹੈ ਜੀ। ਮਸ਼ੀਨ ਵਰਕ, ਆਰੀ ਵਰਕ ਐਂਡ ਸਿੰਗਲ ਟਾਂਕੇ ਦਾ ਕੰਮ ਕੋਈ ਵੀ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਕਿ ਜੋ ਫੈਬਰਿਕ ਦੇ ਉੱਪਰ ਤੁਹਾਨੂੰ ਆਪਾਂ ਡਿਜ਼ਾਈਨ ਦਿਖਾ ਰਹੇ, ਤੁਸੀਂ ਉਸੇ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਐਂਡ ਕਿਸੇ ਵੀ ਕਲਰ ਦੇ ਉੱਪਰ। ਲਓ ਜੀ, ਇਹ ਦੁਪੱਟਾ ਆਪਾਂ ਇੱਥੇ ਰੱਖਿਆ ਹੋਇਆ ਸੀ ਪਿਓਰ ਕੋਟਾ ਡੋਰੀਏ ਦਾ। ਅਗਰ ਪਿਓਰ ਕਹਿ ਰਿਹਾ ਤਾਂ ਪਿਓਰ ਹੀ ਹੋਏਗੀ, ਠੀਕ ਹੈ ਜੀ। ਤੁਹਾਨੂੰ ਦੁਪੱਟੇ ਦੀ ਲੰਬਾਈ ਚੌੜਾਈ ਤੋਂ ਪਤਾ ਲੱਗ ਜਾਏਗਾ ਕਿ ਦੁਪੱਟਾ ਫੁੱਲ ਪਿਓਰ ਦਾ ਜਾਂ ਸੈਮੀ ਦਾ, ਠੀਕ ਹੈ ਜੀ। ਇਸ ਤਰੀਕੇ ਨਾਲ ਦੇਖੋ ਦੁਪੱਟੇ ਦਾ ਬਰ ਕਿੰਨਾ ਹੈ ਜੀ, ਲੰਬਾਈ ਵੀ ਐਂਡ ਚੌੜਾਈ ਵੀ। ਬਹੁਤ ਹੀ ਪਿਆਰਾ ਜਿਹਾ ਇਹ ਦੁਪੱਟਾ ਜਿਹੜਾ ਰੈਡੀ ਕੀਤਾ ਜੀ। ਦੇਖੋ ਬੜਾ ਹੀ ਸੋਹਣਾ ਸਿੰਪਲ ਸੋਬਰ ਜਿਹਾ ਡੀਸੈਂਟ ਜਿਹਾ ਪੀਸ ਜਿਹੜਾ ਬਣਿਆ ਹੋਇਆ। ਐਂਡ ਚੈਨਲ ਤੇ ਅਗਰ ਤੁਸੀਂ ਪਹਿਲੀ ਵਾਰੀ ਆਉਂਦੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਐਂਡ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ ਐਂਡ ਸ਼ੇਅਰ ਵੀ ਕਰਿਆ ਕਰੋ, ਤਾਂ ਕਿ ਹੋਰ ਜਿਹੜੀਆਂ ਭੈਣਾਂ ਨੇ ਉਹ ਵੀ ਸਾਡੀਆਂ ਵੀਡੀਓਜ਼ ਨੂੰ ਦੇਖ ਸਕਣ ਐਂਡ ਆਪਣੇ ਲਈ ਸੋਹਣੇ ਸੋਹਣੇ ਸੂਟ ਜਿਹੜੇ ਰੈਡੀ ਕਰਵਾ ਸਕਣ। ਲਓ ਜੀ, ਕਿਸੇ ਵੀ ਫੈਬਰਿਕ ਦੇ ਉੱਪਰ ਐਂਡ ਕਿਸੇ ਵੀ ਕਲਰ ਦੇ ਉੱਪਰ ਇਹ ਡਿਜ਼ਾਈਨ ਜਿਹੜਾ ਤੁਸੀਂ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਹ ਵੀ ਡਿਜ਼ਾਈਨ ਬਹੁਤ ਪਿਆਰਾ ਐਂਡ ਬਹੁਤ ਸੋਹਣੇ ਕਲਰ ਦੇ ਉੱਪਰ ਆਪਾਂ ਰੈਡੀ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਮਸ਼ੀਨ ਦਾ ਕੰਮ ਰਹੇਗਾ, ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਜਿਹੜਾ ਕੀਤਾ ਹੋਇਆ। ਘੇਰੇ ਦੇ ਉੱਪਰ ਕੰਮ ਹੈ, ਚਾਕਾਂ ਦੇ ਉੱਪਰ ਕੰਮ ਹੈ, ਹਿੱਪ ਤੱਕ ਜਿਹੜਾ ਕੰਮ ਹੈ ਉਹ ਕੀਤਾ ਹੋਇਆ। ਐਂਡ ਇੱਕ ਗੱਲ ਹੋਰ, ਜਿਹੜੀਆਂ ਭੈਣਾਂ ਸਾਨੂੰ ਕਹਿ ਦਿੰਦੇ ਨੇ ਕਿ ਸਾਨੂੰ ਬਹੁਤ ਜਲਦੀ ਸੂਟ ਚਾਹੀਦੇ, ਤੁਹਾਡੇ ਕੋਲ ਕੋਈ ਡਿਜ਼ਾਈਨ ਰੈਡੀ ਪਏ ਨੇ, ਸਾਨੂੰ ਦੇ ਦਿਓ। ਦੇਖੋ, ਉਹਦੇ ਵਿੱਚ ਇਦਾਂ ਹੁੰਦਾ ਕਿ ਸਾਡੇ ਕੋਲ ਜਿੰਨੇ ਵੀ ਡਿਜ਼ਾਈਨ ਰੈਡੀ ਹੋਏ ਹੁੰਦੇ ਨੇ, ਉਹ ਮੈਜ਼ਰਮੈਂਟ ਦੇ ਅਕੋਰਡਿੰਗ ਰੈਡੀ ਹੋਏ ਹੁੰਦੇ ਨੇ। ਕਈ ਵਾਰ ਇਦਾਂ ਹੁੰਦਾ ਕਿ ਅਗਰ ਘੇਰੇ ਦਾ ਕੰਮ ਹੋਇਆ ਤਾਂ ਨੈਕ ਦਾ ਕੰਮ ਨਹੀਂ ਹੋਇਆ, ਫਿਰ ਚੱਲ ਜਾਂਦੀ ਉਹ ਚੀਜ਼, ਹੈ ਨਾ, ਕਿਉਂਕਿ ਲੈਂਥ ਦੇ ਅਕੋਰਡਿੰਗ ਸੈੱਟ ਹੋ ਜਾਂਦਾ। ਅਗਰ ਨੈਕ ਦਾ ਵੀ ਕੰਮ ਹੋਇਆ ਤਾਂ ਘੇਰੇ ਦਾ ਵੀ ਕੰਮ ਹੋਇਆ, ਉਹਦੇ ਵਿੱਚ ਤੁਹਾਡੀ ਜਿਹੜੀ ਲੈਂਥ ਉਹ ਨਹੀਂ ਸੈੱਟ ਆਉਂਦੀ ਕਈ ਵਾਰ, ਠੀਕ ਹੈ ਜੀ। ਲਓ ਜੀ, ਇਹ ਆਪਾਂ ਬਾਂਦਨੀ ਦੇ ਉੱਪਰ ਰੈਡੀ ਕੀਤਾ, ਬਟ ਇਹ ਸੇਮ ਫੈਬਰਿਕ ਹੁਣ ਨਹੀਂ ਮਿਲੇਗਾ। ਇਹਦੇ ਵਿੱਚ ਜਿਹੜੇ ਜਿਹੜੇ ਕਲਰ ਆਪਣੇ ਕੋਲ ਸ਼ਿਮਰ ਦੇ ਉੱਪਰ ਅਵੇਲੇਬਲ ਨੇ, ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੁਸੀਂ ਉਹਨਾਂ ਦੇ ਵਿੱਚੋਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਲਓ ਜੀ, ਬਾਟਮ ਆਪਾਂ ਇੱਥੇ ਰੱਖੀ ਹੋਈ ਹੈ ਕਰੇਪ ਦੀ, ਬਹੁਤ ਹੀ ਸੋਹਣੀ ਜੀ। ਲਓ ਜੀ, ਇਸ ਤਰ੍ਹਾਂ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ, ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਦੇਖੋ, ਦੁਪੱਟੇ ਦੀ ਟਾਈ ਐਂਡ ਡਾਈ ਚੈੱਕ ਕਰੋ। ਇਸ ਤਰੀਕੇ ਨਾਲ ਦੇਖੋ ਕਿੰਨਾ ਪਿਆਰਾ ਦੁਪੱਟਾ ਜਿਹੜਾ ਰੈਡੀ ਹੋਇਆ ਹੋਇਆ। ਦੁਪੱਟਾ ਆਪਾਂ ਪਿਓਰ ਕਮਲ ਚਨੌਨ ਦਾ ਰੱਖਿਆ ਹੋਇਆ, ਠੀਕ ਹੈ। ਜੇਕਰ ਸੈਮੀ ਦਾ ਰਖਾਓਗੇ, ਪ੍ਰਾਈਸ ਥੋੜੀ ਘੱਟ ਜਾਏਗੀ, ਠੀਕ ਹੈ। ਅਗਰ ਐਜ਼ it ਹੀ ਬਣਾਓਗੇ ਤਾਂ ਜੋ ਪ੍ਰਾਈਸ ਹੈਗੀ, ਆਪਾਂ ਤੁਹਾਨੂੰ ਉਹੀ ਪ੍ਰਾਈਸ ਜਿਹੜੀ ਇਹਦੀ ਮੈਂਸ਼ਨ ਕਰਾਂਗੇ, ਠੀਕ ਹੈ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਤੋਂ WhatsApp ਤੇ ਪ੍ਰਾਈਸ ਲੈ ਕੇ ਆਪਣੇ ਲਈ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਪਿਓਰ ਔਰਗੈਂਜ਼ਾ ਦੀ ਸ਼ਰਟ ਰਹੇਗੀ ਬਾਂਧਨੀ ਦੇ ਵਿੱਚ ਐਂਡ ਪਿਓਰ ਕਰੇਪ the bottom ਰਹੇਗੀ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ। ਜਿਹੜੇ ਜਿਹੜੇ ਕਲਰ ਇਹਦੇ ਵਿੱਚ ਅਵੇਲੇਬਲ ਨੇ, ਆਪਾਂ ਤੁਹਾਨੂੰ ਸਾਰੇ ਸ਼ੋਅ ਕਰ ਦਿੰਦੇ ਆ। ਕੋਈ ਵੀ ਕਲਰ ਡਿਜ਼ਾਈਨ ਤੁਹਾਨੂੰ ਪਸੰਦ ਹੈ, ਤੁਸੀਂ ਉਹਦੇ ਉੱਪਰ ਬਣਾ ਸਕਦੇ ਹੋ। ਲਓ ਜੀ, ਲਓ ਜੀ, ਕਲਰ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਕਲਰ ਨੇ। ਐਂਡ ਇੱਕ ਗੱਲ ਹੋਰ, ਅਗਰ ਤੁਸੀਂ ਮਸ਼ੀਨ ਵਰਕ ਨਹੀਂ ਕਰਵਾਉਣਾ ਚਾਹੁੰਦੇ, ਤੁਸੀਂ ਇਹਨੂੰ ਥੋੜਾ ਜਿਹਾ ਹੋਰ ਪਾਰਟੀ ਵੇਅਰ ਲੁੱਕ ਦੇਣਾ ਚਾਹੁੰਦੇ ਹੋ, ਤਾਂ ਤੁਸੀਂ ਇਸ ਤੇ ਹੈਂਡ ਵਰਕ ਵੀ ਕਰਵਾ ਸਕਦੇ ਹੋ। ਜਿਵੇਂ ਕਲਰ ਬਹੁਤ ਪਿਆਰਾ, ਹਲਦੀ ਲਈ ਤੁਸੀਂ ਇਹ ਵਾਲਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਵਰਕ ਹੋਏਗਾ ਇਹਦੇ ਉੱਪਰ। ਲਓ ਜੀ, ਕਲਰ ਪਸੰਦ ਕਰੀ ਜਾਓ। ਸਕਰੀਨ ਦੇ ਉੱਪਰ ਜਿਹੜਾ ਪ੍ਰਾਈਸ ਆਪਾਂ ਦੇ ਰਹੇ ਹਾਂ, ਵਿਦਆਊਟ ਵਰਕ ਦੇ ਰਹੇ ਹਾਂ, ਵਿਦਆਊਟ ਦੁਪੱਟਾ ਦੇ ਰਹੇ ਹਾਂ। ਅਗਰ ਤੁਸੀਂ ਬਿਨਾਂ ਵਰਕ ਤੋਂ ਵੀ ਸਾਡੇ ਤੋਂ ਬਾਏ ਕਰਨਾ ਚਾਹੁੰਦੇ, ਤੁਸੀਂ ਕਰ ਸਕਦੇ ਹੋ। ਲਓ ਜੀ, ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ ਇਹ ਵੀ, ਲਾਈਟ ਜਿਹਾ। ਬਾਨੀ ਦਾ ਟ੍ਰੈਂਡ ਕਾਫੀ ਜ਼ਿਆਦਾ ਹੈ ਜੀ, ਇਹ ਸਦਾ ਬਹਾਰ ਹੀ ਡਿਜ਼ਾਈਨ ਹੈ। ਲਓ ਜੀ, ਇਸ ਤਰੀਕੇ ਨਾਲ ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਜੀ। ਲਓ ਜੀ, ਇਸ ਤਰੀਕੇ ਨਾਲ। ਐਂਡ ਅਗਲਾ ਕਲਰ ਰਹੇਗਾ ਜੀ ਇਹ ਵਾਲਾ, ਬਹੁਤ ਸੋਹਣਾ ਕਲਰ ਹੈ ਜੀ ਇਹ ਵੀ। ਲਓ ਜੀ, ਇਹਦੀ ਡਿਜ਼ਾਈਨਿੰਗ ਥੋੜੀ ਡਿਫਰੈਂਟ ਰਹੇਗੀ। ਇਸ ਤਰੀਕੇ ਨਾਲ ਜੀ ਸ਼ਰਟ ਦਾ ਕੰਮ ਰਹੇਗਾ ਐਂਡ ਇਸ ਤਰੀਕੇ ਨਾਲ ਬਾਟਮ ਰਹੇਗੀ। ਦੇਖੋ, ਕਲਰ ਚੈੱਕ ਕਰ ਲਓ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, without dupatta and without work. ਇਹ ਫੈਬਰਿਕ ਸ਼ਿਮਰ ਦਾ ਰਹੇਗਾ, ਤੁਹਾਨੂੰ ਜਿਹੜੇ ਸੂਟ ਪਹਿਲਾਂ ਦਿਖਾ ਰਹੀ ਹਾਂ ਬਾਂਧਨੀ ਵਾਲੇ, ਠੀਕ ਹੈ ਜੀ। ਇਹ ਵੀ ਸ਼ਿਮਰ ਰਹੇਗੀ, ਬਹੁਤ ਸੌਫਟ ਸ਼ਿਮਰ ਹੈ ਜੀ, ਕਿਸੇ ਤਰੀਕੇ ਨਾਲ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ, ਕੋਈ ਇਰੀਟੇਸ਼ਨ ਨਹੀਂ ਹੋਏਗੀ।
ਲਓ ਜੀ, ਇਹ ਕਲਰ ਚੈੱਕ ਕਰੋ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਹੈ, ਠੀਕ ਹੈ ਜੀ। ਇਹ ਔਰਗੈਂਜ਼ਾ ਰਹੇਗੀ, ਪਿਓਰ ਔਰਗੈਂਜ਼ਾ, ਬਾਂਧਨੀ ਦਾ ਡਿਜ਼ਾਈਨ ਰਹੇਗਾ, ਠੀਕ ਹੈ ਜੀ। ਲਓ ਜੀ, ਕਲਰ ਸਕਰੀਨਸ਼ਾਟ ਲਈ ਜਾਓ ਜਿਹੜਾ ਜਿਹੜਾ ਕਲਰ ਪਸੰਦ ਹੈ। ਲਓ ਜੀ, ਇੱਕ ਕਲਰ ਇਹ ਵੀ ਰਹੇਗਾ, ਬਹੁਤ ਸੋਹਣਾ ਕਲਰ ਹੈ ਜੀ। ਕਾਫੀ ਸਾਰੇ ਸੂਟ ਇਹ ਡਿਜ਼ਾਈਨ ਦੇ ਉੱਪਰ ਵੀ ਬਣੇ ਨੇ, ਬਸ ਇਹ ਥੋੜੇ ਸੂਟ ਰਹਿ ਗਏ ਨੇ ਤੇ ਬਾਕੀ ਪਤਾ ਨਹੀਂ ਸਾਨੂੰ ਇਹਨਾਂ ਦੇ ਵੀ ਆਰਡਰ ਹੋਣ, ਉਹ ਅਸੀਂ ਨੇ ਚੈੱਕ ਕਰਨੇ ਨੇ ਜੀ ਅਜੇ, ਬਟ ਤੁਹਾਨੂੰ ਇੱਕ ਵਾਰੀ ਕਲਰ ਸ਼ੋਅ ਕਰ ਦਿੱਤੇ ਨੇ। ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲਓ, WhatsApp ਤੇ ਤੁਸੀਂ ਮੈਸੇਜ ਕਰੋ। ਲਓ ਜੀ, ਇੱਕ ਰਹੇਗਾ ਇਹ ਵਾਲਾ ਗ੍ਰੇ ਕਲਰ, ਬਹੁਤ ਹੀ ਪਿਆਰਾ ਜਿਹਾ, ਇਸ ਤਰ੍ਹਾਂ ਦੀ ਮੈਚਿੰਗ ਰਹੇਗੀ। ਇਹਦੇ ਉੱਪਰ ਆਪਾਂ ਨੇ ਜਿਵੇਂ ਇੱਕ ਰੈੱਡ ਮੈਰੂਨ ਵਾਲਾ ਡਿਜ਼ਾਈਨ ਰੈਡੀ ਕੀਤਾ ਸੀ, ਤੁਸੀਂ ਉਸ ਤਰੀਕੇ ਨਾਲ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਹ ਆਪਣੀ ਕਰੇਬ ਰਹੇਗੀ, ਪਿਓਰ ਕਰੇਬ, ਠੀਕ ਹੈ। ਲਓ ਜੀ, ਇੱਕ ਡਿਜ਼ਾਈਨ ਰਹੇਗਾ ਜੀ ਇਹ ਵਾਲਾ, ਇਸ ਤਰੀਕੇ ਨਾਲ। ਇਹ ਬਹੁਤ ਹੀ ਪਿਆਰੀ ਜੀ ਪਿੰਕ ਸ਼ੇਡ ਹੈ ਜੀ, ਇਹ ਵੀ ਕਰੇਬ ਰਹੇਗੀ। ਲਓ ਜੀ, ਇਹ ਵੀ ਕਲਰ ਚੈੱਕ ਕਰੋ, ਇਹ ਵੀ ਕਰੇਬ ਦਾ, ਸੌਰੀ, ਔਰਗੈਂਜ਼ਾ ਦਾ ਕਲਰ ਰਹੇਗਾ। ਤੁਸੀਂ ਇੱਥੇ ਹੈਂਡ ਵਰਕ ਵੀ ਕਰਵਾ ਸਕਦੇ ਹੋ, ਮਸ਼ੀਨ ਵੀ ਕਰਵਾ ਸਕਦੇ ਹੋ, ਆਰੀ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਜਿਹੜਾ ਤੁਸੀਂ ਡਿਜ਼ਾਈਨ ਪਸੰਦ ਕਰੋਗੇ, ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਦਿਓ ਨਾਲ ਹੀ। ਅਗਰ ਤੁਹਾਨੂੰ ਕੋਈ ਸਾਡਾ ਡਿਜ਼ਾਈਨ ਪਸੰਦ ਹੈ, ਤੁਸੀਂ ਉਹ ਵੀ ਡਿਜ਼ਾਈਨ ਇੱਥੇ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਹ ਵੀ ਫੁੱਲ ਪਿਓਰ ਕਰੇਬ ਰਹੇਗੀ, ਠੀਕ ਹੈ ਜੀ। ਤੁਹਾਨੂੰ ਜਿੰਨੇ ਵੀ ਤੁਹਾਨੂੰ ਸੂਟ ਦਿਖਾਏ ਨੇ ਬਾਂਧਨੀ ਵਿੱਚ ਸ਼ਿਮਰ, ਪਿਓਰ ਸ਼ਿਮਰ ਦੇ ਉੱਪਰ ਦਿਖਾਏ ਨੇ, ਪਿਓਰ ਔਰਗੈਂਜ਼ਾ ਦੇ ਉੱਪਰ ਦਿਖਾਏ ਨੇ ਐਂਡ ਪਿਓਰ ਕਰੇਬ ਦੇ ਉੱਪਰ ਦਿਖਾਏ ਨੇ। ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਅਗਰ ਵਿਦਆਊਟ ਵਰਕ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਵਿਦਆਊਟ ਵਰਕ ਵੀ ਤੁਸੀਂ ਬਾਏ ਕਰ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਅਗਲਾ ਡਿਜ਼ਾਈਨ, ਬਹੁਤ ਹੀ ਪਿਆਰਾ ਜਿਹਾ। ਕਾਫੀ ਲੰਬੇ ਸਮੇਂ ਤੋਂ ਸਾਡੇ ਇਹ ਵਾਲੇ ਡਿਜ਼ਾਈਨ ਚੱਲ ਰਹੇ ਨੇ ਜੀ। ਬੜੀ ਖੁਸ਼ੀ ਹੁੰਦੀ ਸਾਡੇ ਜਦੋਂ ਡਿਜ਼ਾਈਨ ਰਿਪੀਟ ਹੁੰਦੇ ਨੇ। ਐਂਡ ਜਦੋਂ ਦਾ ਅਸੀਂ ਇਹ ਡਿਜ਼ਾਈਨ ਬਣਾ ਚੁੱਕੇ ਹਾਂ, ਕੋਈ ਵੀ ਡਿਜ਼ਾਈਨ ਸਾਡੇ ਬੁਟੀਕ ਦੇ ਉੱਪਰ ਬਣਿਆ ਹੋਇਆ ਤਾਂ ਮੋਸਟਲੀ ਸਾਰੇ ਰਿਪੀਟ ਹੀ ਹੋਏ ਨੇ ਜੀ। ਲਓ ਜੀ, ਇਹ ਵਾਲਾ ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਜਿਹਾ ਡਿਜ਼ਾਈਨ ਹੈ, ਸਿੰਪਲ ਸੋਬਰ ਜਿਹਾ। ਸਾਰੇ ਸੂਟ ਪੈਕ ਹੋਏ ਪਏ ਸੀ ਕਾਫੀ ਸਮੇਂ ਤੋਂ। ਲਓ ਜੀ, ਇਸ ਤਰੀਕੇ ਨਾਲ ਚਾਕ ਦਾ ਕੰਮ, ਹਿੱਪ ਦਾ ਕੰਮ, ਠੀਕ ਹੈ ਜੀ, ਘੇਰੇ ਦਾ ਕੰਮ ਐਂਡ ਇਸ ਤਰੀਕੇ ਨਾਲ ਬਹੁਤ ਸੋਹਣਾ ਜਿਹਾ ਨੈਕ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸਿੰਪਲ ਸੋਬਰ ਜਿਹਾ ਨੈਕ ਬਣਿਆ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਜੋ ਭੈਣਾਂ ਜ਼ਿਆਦਾ ਡਿਜ਼ਾਈਨਿੰਗ ਨਹੀਂ ਪਸੰਦ ਕਰਦੀਆਂ, ਤੁਸੀਂ ਇਸ ਤਰੀਕੇ ਦੇ ਸਿੰਪਲ ਸੋਬਰ ਜਿਹੜੇ ਨੈਕ ਨੇ ਉਹ ਬਣਾ ਲਿਆ ਕਰੋ, ਠੀਕ ਹੈ ਜੀ। ਇਸ ਤਰੀਕੇ ਨਾਲ ਬਾਜ਼ੂ ਦਾ ਕੰਮ ਰਹੇਗਾ, ਬਹੁਤ ਸੋਹਣਾ ਕੰਮ ਦੇਖੋ, ਬਹੁਤ ਹੀ ਪਿਆਰਾ ਜਿਹਾ ਰੈੱਡ ਮੈਰੂਨ ਸ਼ੇਡ ਲਾ ਕੇ ਐਂਡ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੀ ਜਰੀ ਲੱਗੀ ਹੋਈ ਹੈ। ਬਹੁਤ ਸੋਹਣਾ ਸਾਡਾ ਸੂਟ ਜਿਹੜਾ ਬਣਿਆ ਹੋਇਆ। ਫੈਬਰਿਕ ਕਾਟਨ ਰਹੇਗਾ ਜੀ, ਰੂਬੀ ਕਾਟਨ, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਸ ਤਰੀਕੇ ਨਾਲ ਰਹੇਗਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਇਸ ਤਰੀਕੇ ਨਾਲ ਆਪਾਂ ਡੱਬੀ ਵਾਲਾ ਡਿਜ਼ਾਈਨ, ਜਿਹਨੂੰ ਆਪਾਂ ਕਹਿੰਦੇ ਬਾਂਧਨੀ ਵਾਲਾ ਡਿਜ਼ਾਈਨ, ਡਾਇਮੰਡ ਵਾਲਾ, ਉਹ ਵਾਲਾ ਡਿਜ਼ਾਈਨ ਆਪਾਂ ਰੈਡੀ ਕੀਤਾ ਹੋਇਆ ਜੀ। ਦੁਪੱਟੇ ਤੁਹਾਨੂੰ ਹਮੇਸ਼ਾ ਹੀ ਸਾਡੇ ਖੁੱਲੇ ਡੁੱਲੇ ਮਿਲਣਗੇ ਜੀ, ਤੁਹਾਡੇ ਸਿਰ ਦੇ ਉੱਪਰ ਆਰਾਮ ਨਾਲ ਟਿਕਣਗੇ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਅਗਰ ਤੁਸੀਂ ਸਾਨੂੰ ਇੱਕ ਵਾਰ ਕਹਿ ਦਿੱਤਾ ਕਿ ਦੁਪੱਟੇ ਸਾਡੇ ਸਿਰ ਦੇ ਉੱਪਰ ਟਿਕਣੇ ਚਾਹੀਦੇ ਨੇ ਅਮਨ, ਤਾਂ ਤੁਹਾਨੂੰ ਦੁਪੱਟੇ ਆਪਾਂ ਉਹੀ ਭੇਜਾਂਗੇ ਜੋ ਤੁਹਾਡੇ ਸਿਰ ਦੇ ਉੱਪਰ ਟਿਕਣਗੇ।
ਜਿੰਨੇ ਵੀ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ, ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਅਗਰ ਕਲਰ ਨਹੀਂ ਪਸੰਦ ਆ ਰਿਹਾ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਸ ਤਰੀਕੇ ਦੇ ਨਾਲ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਹੈ ਜੀ, ਇਹ ਵੀ ਬਹੁਤ ਪਿਆਰਾ ਜਿਹਾ। ਇਸ ਤਰ੍ਹਾਂ ਦੋਨੋਂ ਸਾਈਡ ਆਪਣੇ ਘੇਰੇ ਦੇ ਉੱਪਰ ਬਹੁਤ ਸੋਹਣੇ ਫਲਾਵਰ ਰਹਿਣਗੇ ਜੀ। ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ। ਬਹੁਤ ਹੀ ਪਿਆਰਾ ਜਿਹਾ ਪਰਪਲ ਕਲਰ ਹੈ ਜੀ, ਸੈਲਫ ਪ੍ਰਿੰਟ ਦੇ ਵਿੱਚ ਫੈਬਰਿਕ ਰਹੇਗਾ, ਬਹੁਤ ਸੋਹਣਾ ਐਂਡ ਸੌਫਟ। ਐਂਡ ਇਸੇ ਤਰੀਕੇ ਨਾਲ ਆਪਣੇ ਬਾਜ਼ੂ ਦੇ ਉੱਪਰ ਵੇਲ ਰਹੇਗੀ ਐਂਡ ਕਲਰ ਬਹੁਤ ਜ਼ਿਆਦਾ ਸੋਹਣਾ ਜੀ। ਲਓ ਜੀ, ਐਂਡ ਇਸ ਤਰੀਕੇ ਨਾਲ ਬਾਟਮ ਰਹੇਗੀ, ਬਾਟਮ ਦੇ ਉੱਪਰ ਕੋਈ ਵਰਕ ਨਹੀਂ ਹੈਗਾ ਜੀ। ਲਓ ਜੀ, ਇਸ ਤਰੀਕੇ ਨਾਲ ਰਹੇਗਾ ਦੁਪੱਟਾ ਸਾਡਾ। ਇਹ ਵਾਲਾ ਡਿਜ਼ਾਈਨ ਜਿਹੜਾ ਦੁਪੱਟੇ ਦਾ ਟਾਈ ਐਂਡ ਡਾਈ ਦਾ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ। ਹਰੇਕ ਭੈਣ ਸਾਨੂੰ ਇਹ ਮੈਸੇਜ ਕਰਦੀ ਕਿ ਸਾਡੇ ਵਾਸਤੇ ਅਮਨ ਇਹੀ ਡਿਜ਼ਾਈਨ ਰੈਡੀ ਕਰਕੇ ਭੇਜਿਓ, ਕਿਉਂਕਿ ਜਿਹੜਾ ਇਹ ਵਾਲਾ ਡਿਜ਼ਾਈਨ ਹੈ ਬਹੁਤ ਜ਼ਿਆਦਾ ਸੋਹਣਾ ਐਂਡ ਸੋਬਰ ਜਿਹਾ ਡਿਜ਼ਾਈਨ ਹੈ ਐਂਡ ਸਰਦਾਰੀ ਜਿਹਾ ਡਿਜ਼ਾਈਨ ਇਹ ਵਾਲਾ ਲੱਗਦਾ ਹੈ ਜੀ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾ ਦਿਆਂ ਥੋੜੇ ਜਿਹੇ ਪ੍ਰਿੰਟ ਸੂਟ, ਕਿਉਂਕਿ ਸਾਡੀਆਂ ਜਿਹੜੀਆਂ ਪ੍ਰਿੰਟ ਸੂਟ ਵਾਲੀਆਂ ਭੈਣਾਂ ਨੇ, ਕਿਤੇ ਉਹ ਨਾ ਨਾਰਾਜ਼ ਹੋ ਜਾਣ ਸਾਡੇ ਤੋਂ, ਕਿਤੇ ਉਹ ਕਹਿਣ ਵੀ ਹੁਣ ਤੁਸੀਂ ਸਾਨੂੰ ਪ੍ਰਿੰਟ ਸੂਟ ਹੀ ਨਹੀਂ ਦਿਖਾ ਰਹੇ ਹੈਗੇ। ਤੇ ਉਹਨਾਂ ਦੇ ਵਿੱਚੋਂ ਵੀ ਅਗਰ ਤੁਹਾਨੂੰ ਕੋਈ ਡਿਜ਼ਾਈਨ, ਕੋਈ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਪ੍ਰਿੰਟ ਸੂਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ। ਪਹਿਲਾਂ ਤਾਂ ਬਿਲਕੁਲ ਨੇੜੇ ਤੋਂ ਪ੍ਰਿੰਟ ਚੈੱਕ ਕਰੋ। ਸੇਮ ਐਜ਼ it he print ਮੈਂ ਆਪਣੇ ਲਈ ਖੁਦ ਰੈਡੀ ਕੀਤਾ, ਬਹੁਤ ਹੀ ਪਿਆਰਾ ਜਿਹਾ, ਬਟ ਮੈਂ ਵੇਅਰ ਕਰਕੇ ਤੁਹਾਨੂੰ ਦਿਖਾ ਨਹੀਂ ਸਕੀ, ਸੌਰੀ। ਨੈਕਸਟ ਵੀਡੀਓ 'ਚ ਆਪਾਂ ਦਿਖਾਵਾਂਗੇ। ਤੇ ਲਓ ਜੀ, ਇਹ ਕੁਝ ਡਿਫਰੈਂਟ ਲੈ ਕੇ ਆਏ ਆ ਜੀ ਆਪਾਂ ਤੁਹਾਡੇ ਲਈ। ਇਸ ਤਰੀਕੇ ਨਾਲ ਇਹ ਪ੍ਰਿੰਟ ਸ਼ਰਟ ਰਹੇਗੀ ਇਸ ਤਰੀਕੇ ਨਾਲ ਐਂਡ ਪਲੇਨ ਬਾਟਮ ਰਹੇਗੀ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ, ਸੌਫਟ ਗਲਾਸ ਸਿਲਕ ਰਹੇਗੀ, ਬਹੁਤ ਹੀ ਪਿਆਰੀ ਜੀ। ਐਂਡ ਕਲਰ ਪ੍ਰਿੰਟ ਤੁਸੀਂ ਚੈੱਕ ਕਰ ਲਓ, ਬਹੁਤ ਹੀ ਪਿਆਰੀ ਜੀ ਪੀਕੌਕ ਸ਼ੇਡ ਹੈ ਜੀ। ਐਂਡ ਦੁਪੱਟੇ ਇਹਨਾਂ ਦੇ ਬਹੁਤ ਹੀ ਜ਼ਿਆਦਾ ਸੋਹਣੇ ਨੇ। ਮੈਂ ਤੁਹਾਨੂੰ ਸਿਰਫ ਇੱਕ ਦੁਪੱਟਾ ਖੋਲ ਕੇ ਦਿਖਾਉਂਗੀ, ਸਭ ਦੀ ਪ੍ਰਿੰਟਿੰਗ ਸੇਮ ਹੀ ਹੋਏਗੀ I think. Screen ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਬਹੁਤ ਹੀ ਘੱਟ ਇਹ ਵਾਲੇ ਜਿਹੜੇ ਪੀਸ ਸਾਡੇ ਕੋਲ ਆਏ ਨੇ। ਲਓ ਜੀ, ਦੁਪੱਟਾ ਚੈੱਕ ਕਰ ਲਓ, ਦੁਪੱਟਾ ਚੈੱਕ ਕਰੋ, ਕਿੰਨਾ ਖੁੱਲਾ ਡੁੱਲਾ ਦੁਪੱਟਾ ਇਸ ਤਰੀਕੇ ਨਾਲ। ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ ਜੀ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਬਹੁਤ ਸੋਹਣੇ ਤੁਹਾਡੇ ਸੂਟ ਜਿਹੜੇ ਵਾਲੇ ਸਟਿਚ ਹੋਣਗੇ। ਐਂਡ ਕਾਫੀ ਸਾਰੇ ਸੂਟ ਤਾਂ ਸਟਿਚਿੰਗ ਹੋਣ ਲਈ ਚਲੇ ਵੀ ਗਏ, ਕਿਉਂਕਿ ਜੋ ਭੈਣਾਂ ਸਾਨੂੰ ਕਹਿ ਦਿੰਦੀਆਂ ਨੇ ਕਿ ਅਮਨ ਤੁਹਾਡੇ ਕੋਲ ਜੋ ਵੀ ਕੁਝ ਨਵਾਂ ਆਉਂਦਾ, ਜਿਨ੍ਹਾਂ ਦੀ ਪੇਮੈਂਟ ਸਾਡੇ ਕੋਲ ਐਡਵਾਂਸ ਆਲਰੇਡੀ ਆਈ ਹੁੰਦੀ ਹੈ, ਕਿਉਂਕਿ ਕੁਝ ਭੈਣਾਂ ਕੋਲ ਟਾਈਮ ਨਹੀਂ ਹੁੰਦਾ ਹੈਗਾ ਕਿ ਉਹ ਸਾਡੀ ਵੀਡੀਓ ਦੇਖਣ ਤੇ ਉਹ ਸਾਨੂੰ ਆਰਡਰ ਕਰਨ, ਠੀਕ ਹੈ। ਉਹ ਐਡਵਾਂਸ ਦੇ ਵਿੱਚ ਸਾਨੂੰ ਪੇਮੈਂਟ ਭੇਜ ਦਿੰਦੇ ਨੇ ਤੇ ਜਦੋਂ ਵੀ ਉਹਨਾਂ ਨੂੰ ਲੱਗਦਾ ਵੀ ਕੁਝ ਨਵਾਂ ਆਇਆ ਤਾਂ ਸਾਨੂੰ ਮੈਸੇਜ ਕਰ ਦਿੰਦੇ ਕਿ ਅਮਨ ਜੋ ਤੁਸੀਂ ਆਪਣੇ ਲਈ ਰੈਡੀ ਕਰੋਗੇ ਸਾਡੇ ਲਈ ਵੀ ਨਾਲ ਹੀ ਰੈਡੀ ਕਰ ਦਿਓ। ਤੇ ਇਸੇ ਤਰ੍ਹਾਂ ਆਪਾਂ ਕਾਫੀ ਭੈਣਾਂ ਦਾ ਸੂਟ ਇਹ ਵਾਲੇ ਰੈਡੀ ਕਰ ਰਹੇ ਹਾਂ ਜੀ। ਲਓ ਜੀ, ਦੁਪੱਟਾ ਬਹੁਤ ਹੀ ਪਿਆਰਾ ਜੀ, ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ। ਦੁਪੱਟੇ ਦਾ ਤੁਹਾਨੂੰ ਦਿਖਾ ਦਿੱਤਾ ਆਪਾਂ ਨੇ ਖੋਲ ਕੇ, ਲੰਬਾਈ ਵੀ ਐਂਡ ਚੌੜਾਈ ਵੀ ਐਂਡ ਪ੍ਰਿੰਟ ਵੀ ਇਸ ਤਰੀਕੇ ਨਾਲ। ਦੇਖੋ, ਬਹੁਤ ਸੋਹਣਾ ਦੁਪੱਟਾ ਹੈ ਜੀ, ਬਹੁਤ ਹੀ ਪਿਆਰੀ ਸ਼ੇਡ ਹੈ ਜੀ, ਪੀਕੌਕ ਸ਼ੇਡ। ਮੈਚਿੰਗ ਸੂਟ ਰਹਿਣਗੇ ਜੀ ਇਹ ਵਾਲੇ। ਇਹਦੇ 'ਚ ਜਿੰਨੇ ਵੀ ਕਲਰ ਆਏ ਨੇ ਆਪਾਂ ਤੁਹਾਨੂੰ ਸਾਰੇ ਸ਼ੋਅ ਕਰ ਦਿੰਨੇ ਆ।
ਲਓ ਜੀ, ਕਲਰ ਚੈੱਕ ਕਰ ਲਓ। ਅਗਲਾ ਕਲਰ ਇਹ ਵਾਲਾ ਰਹੇਗਾ, ਬਹੁਤ ਹੀ ਪਿਆਰੀ ਜੀ ਇਹ ਵਾਲੀ ਇਸ ਤਰ੍ਹਾਂ ਦੀ ਮਹਿਰੂਨ, ਡਾਰਕ ਮਹਿਰੂਨ ਸ਼ੇਡ ਰਹੇਗੀ। ਐਂਡ ਫੈਬਰਿਕ ਜਿਹੜਾ ਰਹੇਗਾ ਗਲਾਸ ਸਿਲਕ ਰਹੇਗਾ, ਬਹੁਤ ਹੀ ਪਿਆਰੀ ਜੀ ਸ਼ਾਈਨ ਹੈ ਜੀ ਇਹਦੇ ਵਿੱਚ। ਐਂਡ ਪਾਰਟੀ ਵੇਅਰ ਸੂਟ ਰਹੇਗਾ ਜੀ ਇਹ ਵਾਲਾ। ਐਂਡ ਬ੍ਰਾਂਡ ਜਿਹੜਾ ਰਹੇਗਾ ਦਾਸ ਬ੍ਰਾਂਡ ਰਹੇਗਾ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਉੱਪਰ ਸਟੈਂਪ ਲੱਗੀ ਹੋਈ ਹੈ। And 2.5 metre the shirt and 2.5 the bottom ਮਿਲੇਗੀ ਤੁਹਾਨੂੰ। ਕਲਰ ਚੈੱਕ ਕਰ ਲਓ। ਪਹਿਲੇ ਸ਼ੇਡ ਤੁਹਾਨੂੰ ਪੀਕੌਕ ਦਿਖਾਈ, ਹੁਣ ਆਪਾਂ ਦਿਖਾ ਰਹੇ ਹਾਂ ਮਹਿਰੂਨ। ਪ੍ਰਿੰਟ ਦੋਨਾਂ ਦਾ ਸੇਮ ਹੀ ਰਹੇਗਾ, ਠੀਕ ਹੈ ਜੀ। ਇਹਦੇ ਵਿੱਚ ਦੋ ਪ੍ਰਿੰਟ ਹੀ ਆਏ ਨੇ ਜੀ, ਆਪਾਂ ਤੁਹਾਨੂੰ ਦੋਨੇ ਦਿਖਾ ਦਿੱਤੇ ਨੇ। ਸੌਰੀ, ਤਿੰਨ ਪ੍ਰਿੰਟ ਇਹ 'ਚ ਆਏ ਸੀ, ਤਿੰਨ ਦੂਸਰੇ ਜਿਹੜਾ ਕਲਰ ਹੈ ਉਹਦੇ ਵਿੱਚ ਪ੍ਰਿੰਟ ਆਏ ਨੇ। ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ ਵੀ। ਇਸ ਤਰੀਕੇ ਦੇ ਨਾਲ ਮੈਚਿੰਗ ਸੂਟ ਰਹੇਗਾ ਜੀ। ਲਓ ਜੀ, ਅਗਲਾ ਕਲਰ ਚੈੱਕ ਕਰੋ ਐਂਡ ਇਹ ਪ੍ਰਿੰਟ ਥੋੜਾ ਡਿਫਰੈਂਟ ਰਹੇਗਾ। ਕਲਰ ਬਹੁਤ ਪਿਆਰਾ ਜੀ ਇਹ ਵਾਲਾ ਵੀ, ਸਾਰੇ ਹੀ ਕਲਰ ਬਹੁਤ ਸੋਹਣੇ ਨੇ ਜੀ। ਇਹ ਵੀ ਰਸਟ ਔਰੰਜ ਹੀ ਸ਼ੇਡ ਹੈ, ਬੜੀ ਸੋਹਣੀ ਮਿੱਠੀ ਮਿੱਠੀ ਜਿਹੀ ਸ਼ੇਡ ਹੈ ਜੀ ਇਹ ਵੀ। ਐਂਡ ਮੇਨ ਗੱਲ ਇਹ ਹੈ ਕਿ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਨੇ ਜੀ ਇਹਦੇ ਨਾਲ, ਐਂਡ ਦੁਪੱਟੇ ਸਿਰ ਦੇ ਉੱਪਰ ਵੀ ਆਰਾਮ ਨਾਲ ਟਿਕਣਗੇ। ਦੇਖੋ ਜੀ ਕਿੰਨਾ ਪਿਆਰਾ ਦੁਪੱਟਾ, ਬਹੁਤ ਸੋਹਣੀ ਸ਼ਾਈਨ ਹੈ ਦੁਪੱਟੇ ਦੇ ਵਿੱਚ ਵੀ। ਐਂਡ ਦੁਪੱਟੇ ਬਿਲਕੁਲ ਫੁੱਲ ਪਿਓਰ ਕਮਲ ਚਿਨੌਨ ਵਾਂਗੂ ਨੇ ਜੀ, ਕੋਈ ਹਲਕੀ ਕੁਆਲਿਟੀ ਨਹੀਂ ਹੈਗੀ, ਬਿਲਕੁਲ ਫੁੱਲ ਪਿਓਰ ਗਲਾਸ ਸਿਲਕ ਹੈ ਜੀ। ਮੈਚਿੰਗ ਸੂਟ ਰਹਿਣਗੇ, ਇਸ ਤਰੀਕੇ ਨਾਲ ਬਾਟਮ ਮਿਲੇਗੀ ਤੁਹਾਨੂੰ ਐਂਡ ਇਸ ਤਰੀਕੇ ਨਾਲ ਸ਼ਰਟ ਰਹੇਗੀ। ਕਲਰ ਚੈੱਕ ਕਰ ਲਓ, ਅਗਰ ਇਹ ਕਲਰ ਪਸੰਦ ਹੈ ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਇਹਦੇ ਵਿੱਚ ਅਗਲਾ ਪ੍ਰਿੰਟ ਰਹੇਗਾ ਬਲੈਕ, ਬਹੁਤ ਹੀ ਜ਼ਿਆਦਾ ਸੋਹਣਾ, ਦੇਖੋ ਬਹੁਤ ਪਿਆਰਾ ਜਿਹਾ। ਐਂਡ ਦੁਪੱਟਾ ਵੀ ਸੇਮ ਰਹੇਗਾ, ਠੀਕ ਹੈ ਜੀ। ਪਲੀਜ਼ ਸਕਰੀਨਸ਼ਾਟ ਜਿਹੜਾ ਆਰਾਮ ਨਾਲ ਲਿਓ, ਚੱਲਦੀ ਵੀਡੀਓ ਸਕਰੀਨਸ਼ਾਟ ਨਾ ਲਿਓ, ਕਿਉਂਕਿ ਸਾਨੂੰ ਨਾ ਪ੍ਰਿੰਟਿੰਗ ਦਾ ਪਤਾ ਲੱਗ ਜੇ। ਕਲਰ ਸਾਨੂੰ ਪਤਾ ਹੈ ਵੀ ਕਿਹੜੇ ਕਿਹੜੇ ਕਲਰ ਨੇ, ਬਸ ਸਾਨੂੰ ਪ੍ਰਿੰਟਿੰਗ ਦਾ ਪਤਾ ਲੱਗਣਾ ਚਾਹੀਦਾ। ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ। ਬ੍ਰਾਂਡ ਰਹੇਗਾ ਜੀ ਦਾਸ, ਦਾਸ ਬ੍ਰਾਂਡ ਦਾ ਇਹ ਵਾਲਾ ਸੂਟ ਰਹੇਗਾ, ਠੀਕ ਹੈ ਜੀ। ਸਟੈਂਪ ਉੱਪਰ ਲੱਗੀ ਹੋਈ ਹੈ, ਮੈਚਿੰਗ ਸੂਟ ਰਹਿਣਗੇ ਐਂਡ ਨਾਲ ਦੁਪੱਟੇ ਰਹਿਣਗੇ, ਠੀਕ ਹੈ ਜੀ। 2.5 ਮੀਟਰ ਦੀ ਬਾਟਮ ਮਿਲੇਗੀ। ਅੱਜ ਕੱਲ੍ਹ ਵੈਸੇ ਦੋ ਦੋ ਸੂਟ ਔਨ ਕਰਨਾ ਤੇ 2.5 ਤੋਂ ਵੱਧ ਹੀ ਸ਼ਰਟ ਦਾ ਕੱਪੜਾ ਹੁੰਦਾ ਐਂਡ 2.5 ਤੋਂ ਵੱਧ ਹੀ ਬਾਟਮ ਦਾ ਕੱਪੜਾ ਹੁੰਦਾ, ਠੀਕ ਹੈ ਜੀ। ਆਰਾਮ ਨਾਲ ਤੁਹਾਡਾ ਜਿਹੜਾ ਸੂਟ ਹੈ ਉਹ ਬਣ ਜਾਂਦਾ। ਤੁਸੀਂ ਟਰਾਊਜ਼ਰ ਨਾਲ ਬਣਾਓ, ਪੈਂਟ ਪਲਾਜ਼ੋ ਨਾਲ ਬਣਾਓ, ਠੀਕ ਹੈ, ਲੂਜ਼ ਪਲਾਜ਼ੋ ਨਾਲ ਬਣਾਓ, ਜਿਵੇਂ ਤੁਸੀਂ ਬਣਾਉਣਾ ਚਾਹੁੰਦੇ ਹੋ ਉਸ ਤਰੀਕੇ ਨਾਲ ਸੂਟ ਜਿਹੜੇ ਰੈਡੀ ਹੋ ਜਾਂਦੇ ਨੇ। ਤੇ ਲਓ ਜੀ, ਜਿੰਨੇ ਵੀ ਤੁਹਾਨੂੰ ਪਹਿਲਾਂ ਮਸ਼ੀਨ ਵਰਕ ਵਾਲੇ ਸੂਟ ਦਿਖਾਏ ਨੇ, ਤੁਸੀਂ ਕਿਸੇ ਵੀ ਕਲਰ ਫੈਬਰਿਕ ਦੇ ਉੱਪਰ ਬਣਾ ਸਕਦੇ ਹੋ। ਐਂਡ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਜਿਹੜਾ ਕਰ ਸਕਦੇ ਹੋ। ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਐਂਡ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।